ਅਗਨੀ ਪਰੀਖਿਆ। ਸਤਿਗੁਰੂ ਰਾਮ ਸਿੰਘ ਜੀ ਨੇ ਇੱਕ ਦਿਨ ਅੱਠ ਸਫਾਂ ਤੇ ਨਾਲੇ ਲਕੜੀਆਂ ਲਿਆਉਣ ਵਾਸਤੇ ਸਿੱਖਾਂ ਨੂੰ ਹੁਕਮ ਕੀਤਾ। ਪਹਿਲਾਂ ਲਕੜੀਆਂ ਤੇ ਉਹਨਾਂ ਉੱਪਰ ਚਾਰ ਸਫਾਂ ਰੱਖੀਆਂ। ਉਹਨਾਂ ਉੱਪਰ ਗ੍ਰੰਥ ਸਾਹਿਬ ਜੀ ਰੱਖ ਦਿੱਤਾ। ਗ੍ਰੰਥ ਸਾਹਿਬ ਜੀ ਉੱਪਰ ਫਿਰ ਤੋਂ ਚਾਰ ਸਫਾਂ ਰੱਖ ਦਿੱਤੀਆਂ। ਉਹਨਾਂ ਉੱਪਰ ਫਿਰ ਲੱਕੜਾਂ ਚਿਣ ਦਿੱਤੀਆਂ। ਸਤਿਗੁਰੂ ਜੀ ਨੇ ਫਿਰ ਕਾਹਨ ਸਿੰਘ ਜੀ ਨੂੰ ਹੁਕਮ ਕੀਤਾ, "ਕਾਹਨ ਸਿੰਘ ਅੱਗ ਲਗਾ ਦਿਓ।" ਕਾਹਨ ਸਿੰਘ ਨੇ ਅੱਗ ਲਗਾ ਦਿੱਤੀ। ਜਦੋਂ ਸਾਰੀਆਂ ਲੱਕੜਾਂ ਜਲ ਗਈਆਂ, ਸਤਿਗੁਰੂ ਜੀ ਨੇ ਫਿਰ ਕਾਹਨ ਸਿੰਘ ਜੀ ਨੂੰ ਹੁਕਮ ਕੀਤਾ, "ਕਾਹਨ ਸਿੰਘ ਗ੍ਰੰਥ ਸਾਹਿਬ ਜੀ ਨੂੰ ਕੱਢ ਕੇ ਲੈ ਆਓ।" ਕਾਹਨ ਸਿੰਘ ਜੀ ਨੇ ਵੇਖਿਆ ਇੱਕ ਸਫ ਉੱਪਰ ਦੀ ਤੇ ਇੱਕ ਸਫ ਥੱਲੇ ਵਾਲੀ ਨਾ ਸੜੀ ਤੇ ਬਹੁਤ ਅਦਬ ਨਾਲ ਗ੍ਰੰਥ ਸਾਹਿਬ ਜੀ ਨੂੰ ਕੱਢ ਕੇ ਲੈ ਆਉਂਦਾ। ਸਤਿਗੁਰੂ ਜੀ ਨੇ ਤਿੰਨ ਵਾਰੀ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਿਆ ਤੇ ਤਿੰਨ ਵਾਰੀ ਬਚਨ ਕੀਤਾ, "ਧੰਨ ਨਾਨਕ ਹੈ, ਧੰਨ ਨਾਨਕ ਹੈ ਤੇ ਧੰਨ ਨਾਨਕ ਹੈ।" ਸਤਿਗੁਰੂ ਜੀ ਨੇ ਬਚਨ ਕੀਤਾ, "ਹੁਣ ਪੜ੍ਹੋ, ਪਾਠ ਕਰਨ ਦੇ ਲਾਇਕ ਹੈ। ਜੋ ਵੇਖਣਾ ਸੀ ਸੋ ਵੇਖ ਲਿਆ ਹੈ। ਇਸੇ ਬਾਣੀ ਦਾ ਅਦਬ ਕਰਾਉਣਾ ਹੈ।" ਸਤਿਗੁਰੂ ਜੀ ਨੇ ਬਚਨ ਕੀਤਾ, "ਮੈਂ ਚਾਹਾਂ ਤਾਂ ਅਨੇਕ ਗ੍ਰੰਥ ਸਾਹਿਬ ਰਚ ਦੇਵਾਂ, ਪਰ ਹੁਣ ਇਹੋ ਬਾਣੀ ਰੱਖਾਂਗੇ। ਗੁਰੂ ਸਾਹਿਬ ਜੀ ਦੀ ਉਚਾਰੀ ਹੋਈ ਹੋਰ ਬਾਣੀ ਨਹੀਂ ਉਚਾਰਨੀ ਹੈ।" ਸਿੱਖਾਂ ਨੇ ਅਰਜ਼ ਕੀਤੀ, "ਆਪ ਜੀ ਸਮਰੱਥ ਹੋ, ਜਿਹੜੀ ਬਾਣੀ ਪਹਿਲਾਂ ਉਚਾਰੀ ਹੈ ਉਹ ਤਾਂ ਪੜ੍ਹੀ ਜਾਂਦੇ ਹਾਂ, ਜੇ ਹੋਰ ਉਚਾਰੋਗੇ ਤਾਂ ਉਹ ਵੀ ਪੜ੍ਹੀ ਜਾਵੇਗੀ।" ਇਹ ਸਾਖੀ ਸਤਿਗੁਰੂ ਬਿਲਾਸ ਗ੍ਰੰਥ ਵਿੱਚੋਂ 124 ਪੇਜ ਤੋਂ ਲਈ ਗਈ ਹੈ। ਧੰਨ ਅਕਾਲ ਪੁਰਖ ਸਤਿਗੁਰੂ ਰਾਮ ਸਿੰਘ ਜੀ, ਧੰਨ ਹਾਜ਼ਰਾ ਹਜ਼ੂਰ ਪਹਿਰੇ ਦੇ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।